ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਲਓ ਜੀ, ਅੱਜ ਦਾ ਇਹ ਵੀਡੀਓ ਇਹ ਤੇ ਸ਼ਾਮ ਦੇ 4:30 4:45 ਦਾ ਟਾਈਮ ਆ ਤੇ ਮੈਂ ਇੱਥੇ ਅਰਮਾਨ ਦੇ ਆਉਣ ਦਾ ਟਾਈਮ ਹੋ ਗਿਆ ਸੀਗਾ। ਬਸ ਬੱਚੇ ਦੋਨੇ ਹੀ ਆ ਜਾਣਗੇ, ਪ੍ਰਭ 6 ਵਜੇ ਆ ਜਾਂਦੀ, ਅਰਮਾਨ 5 ਵਜੇ। ਤੇ ਬੱਚਿਆਂ ਲਈ ਮੈਂ ਦਲੀਆ ਬਣਾ ਰਹੀ ਸੀਗੀ ਤੇ ਨਾਲ ਨਾਲ ਦਾਲ ਬਣਾਉਣੀ ਸੀਗੀ ਤੇ ਕੁੱਕਰ 'ਚ ਪਾਣੀ ਪਾ ਕੇ ਰੱਖਤਾ ਸੀਗਾ ਤੇ ਦਾਲ ਮੈਂ ਪਹਿਲਾਂ ਭਿਉਂ ਕੇ ਰੱਖਤੀ ਸੀਗੀ। ਮਾਹਾਂ ਦੀ ਦਾਲ ਬਣਾਉਣੀ ਆ ਤੇ ਨਾਲ ਥੋੜ੍ਹੀ ਜਿਹੀ ਮਲਕਾ ਦੀ ਦਾਲ ਪਾ ਲਈ ਸੀ ਤੇ ਥੋੜ੍ਹੇ ਜਿਹੇ ਦਲੇ ਹੋਏ ਛੋਲੇ, ਉਹਨਾਂ ਨੂੰ ਭਿਉਂ ਕੇ ਰੱਖ ਲਿਆ ਸੀਗਾ ਮੈਂ। ਭਿਉਂ ਕੇ ਰੱਖੀ ਹੁੰਦੀ ਹੈ ਜਦੋਂ ਵੀ ਛੇਤੀ ਬਣ ਜਾਂਦੀ ਹੈ ਫਿਰ ਦਾਲ। ਤੇ ਵੈਸੇ ਤਾਂ ਸਬਜ਼ੀ ਪਈ ਸੀ ਤੇ ਸਬਜ਼ੀ ਅੱਜ ਬਣਾਇਆ ਸੀਗਾ ਪੇਠਾ, ਤੇ ਉਹ ਥੋੜ੍ਹਾ ਜਿਹਾ ਮੈਨੂੰ ਘੱਟ ਪਸੰਦ ਆ ਤੇ ਅਰਮਾਨ ਨੂੰ ਵੀ ਨਹੀਂ ਪਸੰਦ, ਤੇ ਅਰਮਾਨ ਨੇ ਵੀ ਸੁਬਾਹ ਚੰਗੀ ਤਰ੍ਹਾਂ ਰੋਟੀ ਨਹੀਂ ਖਾਧੀ ਸੀਗੀ। ਤੇ ਪਤਾ ਨਹੀਂ ਕੀ ਗੱਲ ਆ, ਮੈਨੂੰ ਤਾਂ ਪੇਠੇ ਨੂੰ ਦੇਖ ਕੇ ਭੁੱਖ ਹੀ ਮਰ ਜਾਂਦੀ ਹੈ ਮੇਰੀ ਤਾਂ। ਦਾਲ ਹੁਣ ਮੈਂ ਧੋ ਲੂੰਗੀ ਕਿਉਂਕਿ ਮਹਾਂ ਦੀ ਦਾਲ ਦੇ ਉੱਪਰ ਛਿਲਕਾ ਹੁੰਦਾ ਜਿਹੜਾ, ਉਹ ਆਪਾਂ ਭਿਉਂ ਕੇ ਰੱਖ ਦਿੰਦੇ, ਉਹ ਲਹਿ ਜਾਂਦਾ ਸਾਰਾ। ਸਬਜ਼ੀਆਂ ਹੁਣ ਹੈ ਨਹੀਂ ਗੀਆਂ, ਬਸ ਜਿਹੜੀ ਆਉਂਦੀ ਆ ਬਣਾਉਣੀ ਪੈਂਦੀ ਹੈਗੀ। ਭਿੰਡੀਆਂ ਨਹੀਂ ਚੰਗੀਆਂ ਲੱਗਦੀਆਂ, ਬਸ ਕੱਦੂ ਤੋਰੀਆਂ ਜਾਂ ਪੇਠਾ ਗਾ ਜਾਂ ਬੈਂਗਣੀ ਆ, ਇਹੀ ਸਬਜ਼ੀਆਂ ਰਹਿ ਗਈਆਂ ਬਸ। ਦਲੀਆ ਬਣਦੇ ਬਣਦੇ ਤੇ ਨਾਲ ਪਾਣੀ ਉਬਲ ਜੂਗਾ ਤੇ ਦਾਲ ਬਸ ਮੈਂ ਸੀਟੀ ਤਾਂ ਨਹੀਂ ਲਵਾਉਂਦੀ ਗੀ ਤੇ ਸਿਮ 'ਤੇ ਕਰਕੇ ਰੱਖ ਦੂੰਗੀ, ਮੀਡੀਅਮ ਜਿਹਾ ਕਰਕੇ। ਤੇ ਉਸ ਤੋਂ ਬਾਅਦ ਮੈਂ ਕੱਪੜੇ ਤੈਹਾਂ ਕਰਕੇ ਰੱਖੇ ਸੀਗੇ ਤੇ ਉਹਨਾਂ ਨੂੰ ਹੁਣ ਸਾਂਭ ਦੂੰਗੀ ਮੈਂ। ਟਾਈਮ ਹੋ ਗਿਆ ਸੀਗਾ ਬੱਚਿਆਂ ਦੇ ਆਉਣ ਦਾ, ਤਾਂ ਕਰਕੇ ਮੈਨੂੰ ਐਂ ਸੀ ਵੀ ਪਹਿਲਾਂ ਦਵਾ ਦਵ ਵੀ ਦਲੀਆ ਬਣਾ ਦਾਂ, ਕਿਉਂਕਿ ਸੁਬਾਹ ਦੀ ਰੋਟੀ ਖਾਧੀ ਹੁੰਦੀ ਹੈਗੀ। ਤੇ ਅਰਮਾਨ ਤਾਂ ਆ ਹੀ ਗਿਆ ਸੀਗਾ ਮੇਰੇ ਕੱਪੜੇ ਚੱਕਦੀ ਚੱਕਦੀ। ਤੇ ਦਿਨੇ ਰੋਟੀ ਇਹ ਨਾਲ ਨਹੀਂ ਲੈ ਕੇ ਜਾਂਦਾ ਅਰਮਾਨ ਤਾਂ, ਤੇ ਨਾ ਹੀ ਖਾ ਕੇ ਜਾਂਦਾ। ਬਸ ਕਿਤੇ ਤਾਂ ਭਾਵੇਂ ਮੈਂ ਜ਼ਬਰਦਸਤੀ ਚਾਹ ਦੇ ਨਾਲ ਕੋਈ ਪਰੌਠਾ ਖਵਾ ਦਾਂ ਇਹਨੂੰ, ਤੇ ਫਿਰ ਆਉਣ ਸਾਰ ਪਹਿਲਾਂ ਇਹਨੂੰ ਐਂ ਹੁੰਦਾ ਵੀ ਕਿਚਨ ਦੇ ਵਿੱਚ ਹੀ ਵੜਦਾ ਹੁੰਦਾ ਇਹ ਆ ਕੇ ਤੇ ਕਹਿ ਦਿੰਦਾ ਹੈਗਾ ਵੀ ਖਾਣ ਨੂੰ ਕੁਛ ਹੈਗਾ ਮੰਮਾ। ਹੁਣ ਵੀ ਇਹ ਕਿਚਨ 'ਚ ਜਾਊਗਾ, ਪਹਿਲਾਂ ਦੇਖ ਕੇ ਆਊਗਾ। ਤੇ ਦਲੀਏ ਨੂੰ ਦੇਖ ਕੇ ਇਹਦਾ ਮੂੰਹ ਬਣ ਗਿਆ ਸੀਗਾ ਤੇ ਥੋੜ੍ਹਾ ਜਿਹਾ ਘੱਟ ਪਸੰਦ ਆ ਇਹਨੂੰ ਮਿੱਠੀ ਚੀਜ਼, ਤੇ ਬਸ ਕੇਰਾ ਜਾਊਗਾ ਇਹ ਕਿਚਨ ਦੇ ਵਿੱਚ ਹੀ ਜਾਊਗਾ ਹੁਣ ਸਿੱਧਾ ਦੇਖੂਗਾ। ਤੇ ਕਿਚਨ ਦੇ ਵਿੱਚ ਚਲਾ ਗਿਆ ਤੇ ਕਹਿੰਦਾ ਦਲੀਆ ਕਾਹਤੋਂ ਬਣਾਇਆ ਮੈਨੂੰ ਕਹਿੰਦਾ। ਤੇ ਪਰ ਐਂ ਹੁੰਦਾ ਜੀ ਆਹ ਟਾਈਮ ਨਾ ਤਾਂ ਰੋਟੀ ਦਾ ਹੀ ਟਾਈਮ ਹੁੰਦਾ ਗਾ। ਕਈ ਵਾਰੀ ਸੇਵੀਆਂ ਬਣਾ ਦਿੰਦੀ ਹੁੰਦੀ ਹਾਂ, ਵੈਸੇ ਵੀ ਮਿੱਠਾ ਘੱਟ ਖਾਂਦਾ ਇਹ ਤੇ ਪਰ ਐਂ ਹੁੰਦਾ ਕਿਤੇ ਚੌਲ ਵੀ ਬਣਾ ਦਈਦੇ। ਕੱਲ੍ਹ ਚੌਲ ਬਣਾਏ ਸੀਗੇ, ਡੇਲੀ ਤਾਂ ਚੌਲ ਵੀ ਫਿਰ ਚੰਗੇ ਨਹੀਂ ਲੱਗਦੇ ਗੇ। ਦਲੀਆ ਬਣ ਰਿਹਾ ਸੀ ਤੇ ਨਾਲ ਨਾਲ ਹੁਣ ਕੁੱਕਰ 'ਚ ਪਾਣੀ ਪਾਇਆ ਸੀ ਜਿਹੜਾ, ਉਹਨੂੰ ਉਬਾਲ ਆ ਗਿਆ ਸੀ ਤੇ ਦਾਲ ਪਾ ਦੂੰਗੀ ਵਿੱਚ ਤੇ ਹਲਦੀ ਤੇ ਨਮਕ ਪਾ ਦੂੰਗੀ ਹੁਣ ਵਿੱਚ।
ਤੇ ਬਸ ਦਾਲ ਬਣੀ ਜਾਊਗੀ, ਮੀਡੀਅਮ ਜਿਹਾ ਕਰਕੇ ਰੱਖ ਦਾਂਗੇ ਆਪਾਂ ਗੈਸ। ਜਿੰਨਾ ਸਵੇਰ ਦੇ ਟਾਈਮ 'ਤੇ ਕੰਮ ਹੁੰਦਾ, ਉਨਾ ਹੀ ਸ਼ਾਮ ਦੇ ਟਾਈਮ 'ਤੇ ਹੋ ਜਾਂਦਾ ਕੰਮ, ਕਿਉਂਕਿ ਜਦੋਂ ਬੱਚਿਆਂ ਦਾ ਟਾਈਮ ਉਹੀ ਟਾਈਮ ਆਉਣ ਦਾ ਅਤੇ ਉੱਧਰੋਂ ਸ਼ਾਮ ਦੀ ਰੋਟੀ ਟੁੱਕ ਦੀ ਤਿਆਰੀ ਕਰਨੀ ਹੁੰਦੀ ਹੈਗੀ ਅਤੇ ਉੱਧਰੋਂ ਬੱਚਿਆਂ ਦੇ ਸਕੂਲੋਂ ਆਉਣ ਦਾ ਟਾਈਮ ਹੁੰਦਾ ਗਾ। ਅਤੇ ਅਰਮਾਨ ਨੇ 5 ਵਜੇ ਆ ਜਾਂਦਾ ਅਤੇ 6, 5:45 ਵਜੇ ਟਿਊਸ਼ਨ 'ਤੇ ਚਲਾ ਜਾਂਦਾ। ਫਿਰ ਤਾਂ ਕਰਕੇ ਨਾ ਤਾਂ ਇਹਦਾ ਰੋਟੀ ਦਾ ਟਾਈਮ ਵੀ ਨਹੀਂ ਹੁੰਦਾ ਉਦੋਂ, ਫਿਰ 8:30 9 ਵਜੇ ਟਿਊਸ਼ਨ ਤੋਂ ਆਉਂਦਾ ਇਹ। ਬਸ ਦਲੀਆ ਵੀ ਬਣਨ ਵਾਲਾ ਹੀ ਸੀਗਾ ਅਤੇ ਉਸ ਦੇ ਵਿੱਚ ਮੈਂ ਖੰਡ ਪਾ ਦੂੰਗੀ ਅਤੇ ਦੁੱਧ ਪਾ ਦੂੰਗੀ ਵਿੱਚ, ਹਲਦੀ ਅਤੇ ਨਮਕ ਪਾ ਕੇ ਅਤੇ ਥੋੜ੍ਹਾ ਜਿਹਾ ਘਿਓ ਪਾ ਦੂੰਗੀ ਕੁੱਕਰ ਦੇ ਵਿੱਚ, ਜਿਸ ਦੇ ਨਾਲ ਦਾਲ ਉਬਲ ਕੇ ਬਾਹਰ ਨਹੀਂ ਆਉਂਦੀ ਗੀ। ਜਦੋਂ ਸੀਟੀ ਲਾ ਕੇ ਬਣਾਉਣੇ ਆਗੇ ਕੁੱਕਰ ਦੇ ਵਿੱਚ, ਉਦੋਂ ਦਾਲ ਸਵਾਦ ਨਹੀਂ ਬਣਦੀ ਗੀ, ਅਤੇ ਜਦੋਂ ਇਸ ਤਰ੍ਹਾਂ ਆਪਾਂ ਬਿਨਾਂ ਸੀਟੀ ਤੋਂ ਬਣਾਉਣੇ ਆ ਦਾਲ ਅਤੇ ਉਦੋਂ ਵਧੀਆ ਬਣ ਜਾਂਦੀ ਹੈਗੀ। ਦਲੀਆ ਬਣ ਗਿਆ ਸੀ, ਉਸ ਦੇ ਵਿੱਚ ਮੈਂ ਖੰਡ ਪਾ ਦੂੰਗੀ ਅਤੇ ਦੁੱਧ ਪਾ ਦੂੰਗੀ। ਦੁੱਧ ਮੈਂ ਪਾਤਾ ਸੀਗਾ ਅਤੇ ਨਾਲ ਦੇਸੀ ਘਿਓ ਪਾਤਾ, ਅਤੇ ਇਸ ਦੇ ਨਾਲ ਅਰਮਾਨ ਖਾ ਲੂਗਾ। ਮੈਨੂੰ ਪਤਾ ਵੀ ਜਦੋਂ ਘਿਓ ਪਾਤਾ ਤੇ ਨਹੀਂ ਤਾਂ ਉਸਨੇ ਖਾਣਾ ਨਹੀਂ ਸੀ, ਉਹਦਾ ਪਹਿਲਾਂ ਹੀ ਮੂੰਹ ਬਣ ਗਿਆ ਸੀਗਾ ਦਲੀਏ ਨੂੰ ਦੇਖ ਕੇ, ਅਤੇ ਘਿਓ ਦੇ ਨਾਲ ਟੇਸਟ ਦਾ ਫਰਕ ਪੈ ਜਾਂਦਾ ਗਾ। ਬਸ ਇਸ ਤੋਂ ਬਾਅਦ ਹੁਣ ਮੈਂ ਚਾਹ ਬਣਾ ਲੂੰਗੀ, ਚਾਹ ਵੀ ਪੀਣੀ ਹੋਊਗੀ। ਬਸ ਮੈਂ ਵੀ ਜਦੋਂ ਬੱਚੇ ਆਉਂਦੇ ਉਹਦੀ ਚਾਹ ਪੀਂਦੀ ਹੈਗੀ ਬਸ। ਉਸ ਤੋਂ ਬਾਅਦ ਚਾਹ ਧਰ ਲਈ ਸੀ ਮੈਂ, ਅਤੇ ਬਸ ਚਾਹ ਬਣਾ ਕੇ ਹੁਣ ਚਾਹ ਪੀ ਲਾਂਗੇ। ਅਤੇ ਬਸ ਹੁਣ ਸਾਰੇ ਕੰਮ ਚਾਹ ਵਾਲੇ ਬਰਤਨ ਹੋ ਜਾਣਗੇ, ਦਲੀਏ ਵਾਲੇ ਹੋ ਜਾਣਗੇ, ਬਾਕੀ ਵਾਟਰ ਬੋਟਲਾਂ ਨਾਲ ਲੈ ਕੇ ਜਾਂਦੇ ਹੈਗੇ, ਪ੍ਰਭ ਵੀ ਆ ਜੂਗੀ ਉਦੋਂ ਨੂੰ, ਬਰਤਨ ਕਾਫੀ ਹੋ ਜਾਣਗੇ ਪਹਿਲਾਂ ਹੀ। ਉਸ ਤੋਂ ਬਾਅਦ ਰੋਟੀ ਵਾਲੇ ਤਾਂ ਜਿਹੜੇ ਹੋਣੇ ਆ ਹੋਣੇ ਹੈਗੇ। ਅਤੇ ਨਾਲ ਨਾਲ ਮੈਂ ਦਾਲ ਦੇ ਵਿੱਚ ਕੜਛੀ ਮਾਰ ਦੂੰਗੀ ਅਤੇ ਤੜਕਾ ਇੱਥੇ ਕੱਟ ਕੇ ਰੱਖ ਲੂੰਗੀ, ਪਿਆਜ਼, ਲਸਣ ਅਤੇ ਟਮਾਟਰ। ਚਾਹ ਬਣ ਗਈ ਅਤੇ ਚਾਹ ਹੁਣ ਪੀਂਦੇ ਆਂਗੇ, ਅਤੇ ਉਸ ਤੋਂ ਬਾਅਦ ਫਿਰ ਤੜਕਾ ਲਾਵਾਂਗੇ, ਬਰਤਨ ਚੱਕਾਂਗੇ ਨੇ ਪਹਿਲਾਂ, ਉਸ ਤੋਂ ਬਾਅਦ। ਅਤੇ ਇੱਥੇ ਮੈਂ ਅਰਮਾਨ ਨੂੰ ਛੇੜ ਰਹੀ ਸੀਗੀ, ਕਹਿੰਦਾ ਦਲੀਆ ਦਲੀਆ, ਕਹਿੰਦਾ ਕਾਸ ਤੋਂ ਬਣਾਇਆ ਹੀ ਕਰੀ ਗਿਆ ਇਹ। ਅਤੇ ਮੈਂ ਕਿਹਾ ਮੈਂ ਕਿਹਾ ਹੋਰ ਮੰਗਿਆ, ਖਾ ਕੇ ਤਾਂ ਦੇਖ ਇੱਕ ਵਾਰੀ, ਤੇ ਤਾਂ ਹੀ ਹੱਸਦਾ ਸੀਗਾ ਇੱਥੇ ਬੈਠਾ, ਕਹਿੰਦਾ ਕਿ ਤੁਸੀਂ ਮੈਨੂੰ ਐਂ ਕਹਿਣਾ। ਅਤੇ ਪਰ ਇਹਨੂੰ ਬਾਅਦ ਦੇ ਵਿੱਚ ਦਲੀਆ ਪਸੰਦ ਆਇਆ ਸੀਗਾ ਜਦੋਂ ਘਿਓ ਪਾਤਾ ਸੀ, ਕਿਉਂਕਿ ਘਿਓ ਵਾਲਾ ਮੈਨੂੰ ਪਤਾ ਇਹ ਖਾ ਲੈਂਦਾ, ਕਿਉਂਕਿ ਹਰ ਮਾਂ ਬਾਪ ਨੂੰ ਪਤਾ ਹੁੰਦਾ ਵੀ ਉਸਦੇ ਬੱਚਿਆਂ ਨੂੰ ਕੀ ਚੀਜ਼ ਪਸੰਦ ਆਊਗੀ ਕੀ ਨਹੀਂ। ਅਤੇ ਅਸੀਂ ਚਾਹ ਪੀ ਰਹੇ ਸੀਗੇ ਅਤੇ ਪ੍ਰਭ ਵੀ ਆ ਗਈ ਸੀਗੀ। ਅਰਮਾਨ ਤਾਂ ਪਹਿਲਾਂ ਆ ਕੇ ਨਹਾਉਂਦਾ ਗਾ ਅਤੇ ਪ੍ਰਭ ਤਾਂ ਪਹਿਲਾਂ ਇਹਨੂੰ ਤਾਂ ਆ ਕੇ ਕੁਛ ਖਾਣਾ ਪੀਣਾ ਕਹਿੰਦੇ ਪਹਿਲਾਂ ਦਿਓ, ਅਤੇ ਇਹਦੇ ਫੇਸ 'ਤੇ ਪਤਾ ਨਹੀਂ ਕੀ ਧੱਫੜ ਜਿਹੇ ਹੋਏ ਪਏ ਸੀ, ਪਤਾ ਨਹੀਂ ਤਾਂ ਕੁਛ ਲੜ ਗਿਆ ਸੀ, ਮੈਂ ਉਹ ਦੇਖ ਰਹੀ ਸੀ। ਪ੍ਰਭ ਨੂੰ ਚਾਹ ਪਾਣੀ ਦੇ ਤਾ ਸੀਗਾ, ਮੈਂ ਦਲੀਆ ਵੀ ਦੇ ਤਾ ਸੀ। ਤੇ ਉਸ ਤੋਂ ਬਾਅਦ ਮੈਂ ਬਰਤਨ ਸਾਰੇ ਸਿੰਕ ਭਰ ਗਿਆ ਸੀਗਾ ਅਤੇ ਉਸ ਨੂੰ ਚੱਕ ਕੇ ਅਤੇ ਫਿਰ ਤੜਕਾ ਲਾਉਂਗੀ ਦਾਲ ਨੂੰ। ਬਸ ਤੜਕਾ ਲਾਉਂਦੇ ਲਾਉਂਦੇ ਅਤੇ ਧੂਫ ਜੋਤ ਦਾ ਟਾਈਮ ਹੋ ਜਾਊਗਾ।
ਬਰਤਨ ਵੀ ਬਸ ਸਾਰੇ ਚੱਕ ਕੇ ਹੁਣ ਐਂ ਹੁੰਦਾ ਵੀ ਜਦੋਂ ਪਹਿਲਾਂ ਚੱਕੇ ਜਾਂਦੇ ਫਿਰ ਰੋਟੀ ਵਾਲੇ ਸੌਖੇ ਹੋ ਜਾਂਦੇ ਚੱਕਣੇ, ਨਹੀਂ ਤਾਂ ਫਿਰ ਸਿੰਕ ਤਾਂ ਪਹਿਲਾਂ ਹੀ ਭਰਿਆ ਪਿਆ ਤੇ ਰੋਟੀ ਵਾਲੇ ਤਾਂ ਫਿਰ ਜ਼ਿਆਦਾ ਹੋ ਜਾਂਦੇ ਹੈਗੇ, ਫਿਰ ਰੋਟੀ ਵੀ ਖਾਣੀ ਹੁੰਦੀ ਹੈਗੀ। ਤੇ ਉਸ ਤੋਂ ਬਾਅਦ ਮੈਂ ਬਰਤਨ ਚੱਕ ਕੇ ਤੇ ਤੜਕਾ ਲਾਉਣ ਲੱਗ ਗਈ ਸੀਗੀ। ਤੜਕਾ ਲਾ ਕੇ ਬਸ ਜੋਤ ਲਾ ਕੇ ਉਸ ਤੋਂ ਬਾਅਦ ਆਟਾ ਗੁੰਨੂਗੀ ਤੇ ਵੀਡੀਓ ਵੀ ਐਡਿਟ ਕਰਨੀ ਆ, ਕਿਉਂਕਿ ਇਹ ਵੀਡੀਓ ਆਪਾਂ ਅੱਜ ਹੀ ਪਹੁੰਚਾਉਣੀ ਆ ਤੁਹਾਡੇ ਤੱਕਰ। ਤੇ ਬਸ ਆਪਾਂ ਵੀਡੀਓ the and ਵੀ ਇੱਥੇ ਹੀ ਕਰਾਂਗੇ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਊਗੀ। ਜੇਕਰ ਪਸੰਦ ਆਈ ਹੈ ਤਾਂ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ ਜੀ, ਕਿਉਂਕਿ ਸਾਨੂੰ ਤੁਹਾਡੇ ਸਾਥ ਤੇ ਸਪੋਰਟ ਦੀ ਬਹੁਤ ਜ਼ਰੂਰਤ ਹੈਗੀ। ਆਪਾਂ ਤੁਹਾਡੇ ਸਾਥ ਤੇ ਸਪੋਰਟ ਦੇ ਨਾਲ ਹੀ ਅੱਗੇ ਜਾਣਾ। ਤੇ ਵੀਡੀਓ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਤੁਸੀਂ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈਗੀ। ਲਓ ਜੀ, ਤੜਕਾ ਲਾਤਾ ਤੇ ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।